ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਸ਼ਰਪੁਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਵੈੜਾਂ ਤੇ 2 ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ। ਇੱਕ ਤਾਜੀ ਸੂਈ ਆ ਤੇ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਚੱਲੀ ਜਾਂਦਾ ਕੰਮ ਕਾਰ ਫਿਰ?
ਕੰਮ ਚੱਲੀ ਜਾਂਦਾ ਬਸ।
ਵੇਖ ਗਿਆ।
ਕੰਮ ਕੋਈ ਵੀ ਹੈ, ਸਾਫ ਸੁਥਰਾ ਕਰਾਂਗੇ ਤੇ ਭਾਜੀ ਚੱਲੀ ਜਾਂਦਾ।
ਹਾਂਜੀ ਹਾਂਜੀ।
ਬਾਕੀ ਮਾਲਕ ਦੀ ਨਿਗਾਹ ਚਾਹੀਦੀ।
ਉਹਦੇ ਨਾਲ ਵੇਚ ਗਿਆ ਮਾਲ ਫਿਰ?
ਉਹਦੇ ਨਾਲ ਮਾਲ ਵਿਕ ਗਿਆ।
ਠੀਕ ਹੈ, ਤੇ ਅੱਜ ਫਿਰ ਵੈੜਾਂ ਤੇ ਇੱਥੇ ਤੇ ਚਾਰ ਆ, ਤੁਸੀਂ ਕਹਿੰਦੇ ਪੰਜ।
ਇੱਕ ਆਉਣ ਡਈ ਵੀਰ ਜੀ, ਵੱਛੀ ਆ ਜਾਣੀ ਹੁਣੇ।
ਉਹ ਕਿਹੋ ਜਿਹੀ ਆਉਂਦੀ ਜੀ?
ਉਹ ਵੀ ਐਂਡ ਹੀ ਹੈਗੇ।
ਅੱਛਾ।
ਹਾਂ, ਜਰਸੀ ਵੱਛੀ ਆ, 25 ਲੀਟਰ ਦੁੱਧ ਵੀਰ ਜੀ ਚਵਾਇਆ ਵੱਛੀ।
ਗੱਭਣ ਹੈ ਜੇ?
ਗੱਭਣੇ, ਤਿਆਰ ਹੈ।
ਠੀਕ ਹੈ, ਤੇ ਚਲੋ ਇੱਕ ਵਾਰੀ ਨਾਮ ਦੱਸ ਦਿਓ।
ਨਾਮ ਸਰਬਜੀਤ, ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 77176 41509।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਕਿ ਜਿਸ ਤਰ੍ਹਾਂ ਤੁਸੀਂ ਹਰ ਵਾਰੀ ਕਹਿੰਦੇ ਹੁੰਦੇ ਜੇ, ਪਸ਼ੂ ਲੈਣ ਲੱਗੇ ਕਾਹਲੇ ਨਾ ਪਿਆ ਕਰੋ।
ਨਾ ਪਿਆ ਕਰੋ। ਅਸੀਂ ਆ ਹੁਣ ਤੇ ਚਲੋ ਗਰਮੀ ਆ।
ਹਾਂਜੀ।
ਹਨਾ, ਕਿਤੋਂ ਵੀ ਲੈਣਾ ਬਲੋ ਆ, ਵੇਖ ਜਾਂਚ ਕੇ ਲਓ, ਆਪਣੀ ਪਹਿਲਾਂ ਵੇਖੋ ਵੀ ਸਾਡੀ ਸੇਵਾ ਕਿੱਦਾਂ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਨਾ, ਇਹ ਥੋੜਾ ਜਿਹਾ ਗਾਵਾਂ ਨੂੰ ਇਹ ਹੁੰਦਾ ਵੀ ਗਰਮੀ ਤੋਂ ਬਚਾ।
ਬਾਕੀ ਇਹ ਵੀ ਨਾ ਵੇਖੋ ਵੇਖ ਲੈ ਲਓ ਵੀ ਉਹਨੇ ਹੁਣ 30ਲੀਟਰ ਵਾਲੀ ਲੈ ਆਂਦੀ ਤੇ ਮੈਂ ਵੀ ਲੈ ਆਵਾਂ।
ਨਾ, ਨਾ, ਨਾ,
ਅਗਲੇ ਦੀ ਸਾਂਭ, ਆਪਣੀ ਸਾਂਭ ਵੀ ਵੇਖੋ ਵੀ।
ਜਿਹੜੀ ਗਾਂ ਭਾਜੀ ਫਾਰਮ ਦੇ ਵਿੱਚੋਂ ਆਉਂਦੀ ਹੈ ਨਾ, ਉਹ ਫਾਰਮ ਵਾਲਾ ਹੀ ਭਾਊ ਲਵੇ ਤੇ ਸੂਤ ਆਊਗਾ ਗਾਂ।
ਹਾਂਜੀ। ਹਾਂਜੀ ਹਾਂਜੀ।
ਜੇ ਘਰ ਵਾਲਾ ਬੰਦਾ ਲੈ ਗਿਆ, ਉਹਦੇ ਕੋਲ ਨਹੀਂ ਗਾਂ ਵਸਣੀ।
ਜਾਂ ਪੂਰੀ ਆਪਣੇ ਆਪ ਨੂੰ ਸਕਿੱਲ ਹੋਵੇ ਪੂਰੀ ਵੀ ਹਾਂ, ਪਤਾ ਹੋਵੇ ਵੀ ਹਾਂ ਕਿੱਦਾਂ।
ਟ੍ਰੇਨਡ ਹੋਵੇ।
ਹਾਂਜੀ ਹਾਂਜੀ।
ਜਿਹੜੀ ਘਰੇਲੂ ਗਾਂ ਆਉਂਦੀ ਹੈ ਭਾਜੀ, ਇਹ ਵਸ ਜਾਂਦੀ, ਹਰ ਘਰ 'ਚ ਵਸ ਜਾਂਦੀ।
ਹਾਂਜੀ ਹਾਂਜੀ।
ਦੁੱਧ ਕੱਢ ਦਿੰਦੀ ਲੋਕਾਂ ਦੇ ਘਰਾਂ 'ਚ।
ਕਿਉਂਕਿ ਉਹ ਥੋੜੀਆਂ ਆ ਜਾਂਦੀਆਂ ਵਾ, ਪੜ੍ਹੀਆਂ ਲਿਖੀਆਂ ਚ ਆ ਜਾਂਦੀਆਂ।
ਪੜ੍ਹੀਆਂ ਲਿਖੀਆਂ ਚ ਆ ਜਾਂਦੀਆਂ, ਤੇ ਖੁੱਲੀਆਂ ਰਹਿਣੀਆਂ ਗਾਵਾਂ।
ਹਾਂਜੀ ਹਾਂਜੀ।
ਤੇ ਕਈਆਂ ਦੇ ਹੁਣ ਵੀਰ ਭਰਾਵਾਂ ਜਿੱਦਾਂ ਕਰੇਜ ਚੱਲਣ ਡਿਆ, ਗਾਵਾਂ ਦੀ ਡਿਮਾਂਡ ਬੜੀ ਹੋ ਗਈ ਆ, ਏਸੀ ਲਾਏ ਗਾਵਾਂ ਦੇ ਤੇ।
ਨਹੀਂ ਨਹੀਂ, ਹੁਣ ਤੇ ਬੜਾ ਜਿਹੜੇ ਕਰਨ ਦੇ ਆ, ਬੜਾ ਐਡਵਾਂਸ ਲੈਵਲ ਤੇ ਬੜੀ ਤਾਂਹ ਜਾਂਦੇ ਆ।
ਭਾਜੀ, ਇਹਨਾਂ ਦੀ ਕਦਰ ਬੜੀ ਪੈ ਗਈ ਗਾਵਾਂ ਦੀ।
ਹਾਂਜੀ।
ਗੁਜਰਾਤ, ਮਹਾਰਾਸ਼ਟਰ ਭਾਜੀ ਖੁੱਲ ਗਿਆ ਆ।
ਹਾਂਜੀ ਹਾਂਜੀ।
ਤੇ ਉਧਰੋਂ ਵੀ ਹਿਸਾਬ ਲਾ ਲਓ ਵੀ ਕਸਟਮਰਾਂ ਦੇ ਫੋਨ ਆਉਣ ਡਏ ਆ।
ਹਾਂਜੀ ਹਾਂਜੀ।
ਇਧਰੋਂ ਤੇ ਹੁਣ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਇੱਥੇ ਮਾਲ ਇੱਥੇ ਲੈਨੇ ਆ ਤੇ ਇੱਥੇ ਹੀ ਰਵੇ।
ਹਾਂਜੀ ਹਾਂਜੀ।
ਚੰਗੀ ਬਰੀਡ ਭਾਜੀ ਜਿਹੜੀ ਚੱਲ ਗਈ ਆ ਮਹਾਰਾਸ਼ਟਰ, ਗੁਜਰਾਤ ਚੱਲ ਗਈ 1600-1700 ਕਿਲੋਮੀਟਰ, ਉਹ ਆਉਣ ਡਈ ਕਿਤੇ?
ਹਾਂਜੀ। ਉਹ ਤੇ ਨਹੀਂ ਵਾਪਸ ਆਉਣੀ।
ਕਿੱਦਾਂ ਦੇ ਸਾਡੇ ਕੋਲ ਵੱਛੀਆਂ ਚੱਲ ਗਈਆਂ ਵਾ ਜਿਹੜੀਆਂ, ਉਹ ਕਿੱਥੇ ਆਉਣ ਡਈਆਂ?
ਹਾਂਜੀ।
ਨਾ ਪੈਦਾ ਹੀ ਹੋਣੀਆਂ ਮੁੜ ਕੇ।
ਹਾਂਜੀ।
ਤੇ ਸਾਡੀ ਇਹੋ ਕੋਸ਼ਿਸ਼ ਹੁੰਦੀ ਹੈ 2-3 ਹਜ਼ਾਰ ਘੱਟ ਵੱਟ ਲਓ, ਇੱਥੇ ਲੋਕਲ ਭਰਾ ਲੈ ਜਾਣਗੇ ਤੇ ਗਾਂਹ ਫੇਰ ਉਹਨਾਂ ਕੋਲ ਖਰੀਦੀ ਜਾ ਸਕਦੀ ਆ।
ਹਾਂਜੀ।
ਅਗਲੇ ਸੂਏ ਦੋ ਤਿੰਨ ਸੂਏ ਪੀ ਕੇ।
ਬਾਕੀ ਪੰਜਾਬ ਦੀ ਪੰਜਾਬ 'ਚ ਹੀ ਰਹੀ ਜਾਊਗੀ।
ਪੰਜਾਬ ਦੀ ਪੰਜਾਬ 'ਚ ਰਹਿ ਜੇ, ਜਿਹੜੀ ਉਧਰ ਚੱਲ ਜਾਂਦੀ ਉਹ ਨਹੀਂ ਆਉਂਦੀ।
ਹਾਂਜੀ ਹਾਂਜੀ।
ਠੀਕ ਹੈ ਨਾ, ਤਾਂ ਵੱਛੀਆਂ ਪਾਲਦੇ ਲੋਕ ਘੱਟ ਆ, ਇਹ ਡਿਮਾਂਡ ਜ਼ਿਆਦੀ ਹੋ ਗਈ।
ਠੀਕ ਹੈ। ਬਾਕੀ ਇਹ ਆ ਵੀ ਜਿੱਥੋਂ ਵੀ ਲੈਣਾ ਵਾ, ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ।
ਭਾਜੀ ਕਰਕੇ ਦੋ ਟਾਈਮ ਚਵਾਈ ਕਰੋ, ਬੌਲੇ ਤੇ ਵੱਛੀ ਆ ਤਾਂ ਵੀ ਇਹਨੂੰ ਥਣ ਪਾਸ ਕਰਕੇ ਲਓ।
ਤਸੱਲੀ ਕਰਕੇ, ਮਤਲਬ ਆਪਣੇ ਵੱਲੋਂ ਪੂਰੀ ਤਸੱਲੀ ਕਰੋ।
ਪੂਰੀ ਤਸੱਲੀ।
ਬਾਕੀ ਕਈ ਵਾਰੀ ਕੁਦਰਤੀ ਵਾਧੇ ਘਾਟੇ ਹੋ ਜਾਂਦੇ, ਸਾਹ ਵਾਲੀਆਂ ਚੀਜ਼ਾਂ ਵਾ।
ਤੇ ਕਰੀਏ ਫਿਰ ਸ਼ੁਰੂ ਹਨਾ?
ਹਾਂਜੀ।
ਸ਼ੁਰੂਆਤ ਆ ਸੂਈ ਤੋਂ ਕਰ ਲਈਏ ਫਿਰ।
ਇਹ ਸੂਈ ਵੱਛੀ ਵੀਰ ਜੀ ਕੱਲ ਸ਼ਾਮਾਂ ਦੀ।
ਠੀਕ ਆ।
ਹਾਂ, ਬਹੁਤ ਜ਼ਿਆਦੀ ਚੰਗੀ ਵੱਛੀ ਆ।
ਸੂਆ ਕਿੰਨਵਾਂ ਜੀ?
ਸੂਆ ਭਾਜੀ ਦੂਜਾ ਜੇ, ਦੰਦਾਂ ਤੋਂ ਪਿਓਰ ਛੱਗੀ ਜੇ। ਹਾਂ, ਦੁੱਧ ਭਾਜੀ ਵੱਛੀ ਨੇ 20 ਕਿਲੋ ਦੇ ਲਾਗੇ ਬੰਨੇ ਹੁਣ ਵੀ ਚਵਾ ਦੂਗੀ, 17-18 ਕਿਲੋ ਦੁੱਧ ਚਵਾਇਆ ਇਹਨੇ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਆ? ਠੀਕ ਆ।
ਹੁਣ ਵੀ ਬੌਲਾ ਇਹਦੇ ਕੋਲ 14 ਕਿਲੋ ਤਿਆਰ ਜੀ।
ਤੇ ਬੱਚਾ ਕੀ ਮਗਰ ਇਹਦੇ?
ਬੱਚਾ ਵੱਛੀ ਜੇ ਭਾਜੀ, ਉਹ ਪਿੰਜਰੇ 'ਚ ਪਾਈ ਮੈਂ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਚਲ
ਆਹ ਪੁਰਾਣੀ ਜੀ ਪਈ।
ਉਹ ਸਾਹਮਣੇ ਵੱਛੀ ਆ ਇਹਦੀ, ਮੱਝ ਦਾ ਬੱਚਾ ਵੀ ਉੱਥੇ ਹੀ ਆ।
ਬਹਿ ਜਾ ਬੱਚੀ, ਬਹਿ ਜਾ। ਠੰਡਾ ਪੀ ਲੈਣਾ ਮੈਂ ਤੁਹਾਨੂੰ।
ਇੱਕ ਮਿੰਟ, ਬੱਚੇ ਦਿਖਾਈ ਦੀ ਹੈ।
ਆ ਜੇ ਵੱਛੀ।
ਉਹ ਵੀਰ ਜੀ ਅੰਦਰ ਵੱਛੀ, ਉਹ ਪਿੰਜਰੇ ਦੇ ਵਿੱਚ।
ਆਹ ਵਾਲੀ ਵੱਛੀ ਜੇ, ਤਾਜੀ ਵੱਛੀ ਜੇ।
ਹਾਂਜੀ ਹਾਂਜੀ, ਆ ਦੂਜਾ ਦਿਨ ਹੀ ਹੈ ਜੀ।
ਤੇ ਆਹ ਬੱਚਾ ਜਿਹੜਾ ਮੱਝ ਤੁਹਾਨੂੰ ਇੱਕ ਸੂਈ ਤੁਹਾਨੂੰ ਦਿਖਾਉਣੀ ਉਹਦਾ, ਉਹ ਵੀ ਤਾਜ਼ਾ ਹੀ ਬੱਚਾ, ਨਾੜੂ ਉਹਦਾ ਵੀ ਨਾਲ ਹੀ ਆ। ਚਲੋ ਲੈ ਜਾ ਫਿਰ।
ਚਲਾ ਪੁੱਤ।
ਅੱਜ ਇੱਕੋ ਹੀ ਸੂਈ ਆ, ਬਾਕੀ ਸਾਰੀਆਂ ਗੱਭਣਾਂ ਹੀ ਆ। ਬਾਕੀ ਹਵਾਨੇ ਦੀ ਧੱਕ ਪਛਾਣ ਨੂੰ ਵੀ ਚੰਗੀ ਆ ਤੇ ਹਵਾਨੇ ਦੀ ਧੱਕ ਗਾਂਹ ਨੂੰ ਵੀ ਚੰਗੀ ਆ।
ਚਵਾਈ ਚੂਈ ਭਾਜੀ ਬਹੁਤ ਸੀਲ ਬੜੀ ਵੈੜ, ਦੋਵੇਂ ਬੰਨੇ ਬੈਗ ਚੋਲ ਪਾਉ। ਬਹੁਤ ਜ਼ਿਆਦਾ ਚੰਗੀ ਵੱਛੀ ਹੈ, ਪੋਲੀ ਪਾਲੀ ਆਵੇ।
ਠੀਕ ਆ। ਤੇ
ਤੇ ਖਾਲੀ ਇਹ ਵੀ ਪਹਿਲੇ ਡੰਗ ਤੋਂ ਹੀ ਅਸੀਂ ਕਰ ਦਿੰਨੇ, ਜਿੱਦਾਂ ਹੁਣ ਗਰਮੀ ਹੈ ਨਾ ਭਾਜੀ, ਤੇ ਜਦੋਂ ਵੈੜ ਸੂਪਣੀ ਜੇਰਦਾਰ ਪਾਤੀ ਇਹਨੇ, ਤੇ 2 ਘੰਟੇ ਵੇਟ ਕਰਕੇ ਇਹਦੀ, ਤੇ ਉਦੋਂ ਹੀ ਮਤਲਬ ਅੱਧਾ ਕੁ ਲੀਟਰ ਥਣਾਂ 'ਚ ਡੋਕੇ ਛੱਡਣੇ, ਖਾਲੀ ਕਰ ਦਈਦੀ।
ਹਾਂਜੀ, ਅੱਛਾ, ਠੀਕ ਆ।
ਹਾਂ, ਮੁੱਲ ਭਾਜੀ ਇਹਦਾ ਜਾਇਜ਼ ਹੀ ਆ।
ਤੇ ਇਹਦਾ ਮੁੱਲ ਫਿਰ ਕਿੰਨਾ ਕੁ?
ਮੁੱਲ ਕਰਨ ਨੂੰ 65,000 ਵੀ ਕਰ ਲਈਏ ਤਾਂ ਵੀ ਥੋੜਾ ਹੈ, 55,000 ਦੀ ਵੱਛੀ ਵੀਰ ਜੀ ਦੇਵਾਂਗੇ।
55,000 ਦੀ।
ਹਾਂਜੀ, ਛੋਟ ਛਾੜ ਕਰ ਦਾਂਗੇ ਮੌਕੇ ਤੇ।
ਬਾਕੀ ਛੋਟ ਛਾੜ ਕਰ ਦੋਗੇ। ਤੇ ਵੈੜ ਆਪਣੀ ਉਹ ਵੀ ਆ ਗਈ ਆ, ਉਹ ਵਿਖਾ ਦਈਏ ਕਿ ਪਹਿਲਾਂ ਵਿਖਾ ਦਈਏ?
ਉਹ ਵੀ ਆ ਗਈ ਭਾਜੀ, ਆ ਗਈ ਵੱਛੀ ਵੀ ਵਿਖਾ ਦਿਓ ਭਾਜੀ।
ਹਾਂ, ਦੇਖ ਸਕਦੇ ਆ ਵੀ ਆ ਗਈ ਜਰਸੀ ਵੈੜ ਆ ਜਿਹੜੀ ਇਹ ਵੀ। ਬਾਕੀ ਇਹ ਆ ਕਿ ਜੇ ਨਵਾਈ ਧਵਾਈ ਨਹੀਂ ਉਤਰਾ ਲਿਬੜ ਗਈ ਜਿਸ ਤਰ੍ਹਾਂ ਗੱਡੀ 'ਚ ਆਮ ਅਕਸਰ ਲਿਬੜ ਜਾਂਦੀਆਂ ਵੈੜਾਂ।
ਪੰਜਾਬ ਵਾਲੀ ਭਾਜੀ ਜਰਸੀ ਜੇ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ 25 ਲੀਟਰ ਗਾਂ ਨੇ ਚਵਾਇਆ ਵੇ, ਘਰੇਲੂ ਘਰ ਚੋਂ ਗਾਂ ਲਈ ਆ, ਬਹੁਤ ਜ਼ਿਆਦੀ ਕੁਆਲਿਟੀ ਵਾਲੀ ਵੱਛੀ ਹੈ।
ਠੀਕ ਆ। ਠੀਕ ਆ।
ਹੁਣ ਵੀ ਘੱਟੋ ਘੱਟ ਵੀ 2-2.5 ਕਿਲੋ ਚੋ ਕੇ ਦੇਈਏ ਗੱਭਣ।
ਠੀਕ, ਪਾਸ ਕਰਕੇ ਜਿਹੜੀ ਹੁਣ।
ਹਾਂ, ਪਾਸ ਕਰਕੇ ਲਈ ਜੇ ਪੂਰੀ ਆਪਣੀ ਤਸੱਲੀ ਕਰਕੇ।
ਠੀਕ ਆ। ਪੰਜਾਬ ਵਾਲੀ ਜਰਸੀ ਆ ਤੇ ਚੰਗੇ ਕੱਦ ਕਾਠ ਵਾਲੀ ਆ। ਬਾਕੀ ਥੱਲਿਆਂ ਵੀ ਚੰਗੀ ਭਰੀ ਆ, ਜੇ ਤਿਆਰ ਹੋਣੀ ਆ, ਜੇ ਗੱਭਣ ਆ।
ਅਜੇ ਗੱਭਣ ਆ, ਅਜੇ 2-4 ਦਿਨ ਲੈਂਦੀ।
ਇੱਕ ਵਾਰੀ ਫੇਰ ਲਿਆ ਵੀਰ ਜੀ ਇੱਧਰ ਨੂੰ।
ਤੋਰ ਤੇ ਤੋਰ ਦੇ।
ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਵਾ, ਚਿਹਰਾ ਬੜਾ ਪਿਆਰਾ ਦੇਖ ਸਕਦੇ।
ਇਹ ਆ ਵੀ ਇਹਦੀ ਸਪੈਸ਼ਲ ਵੀਡੀਓ ਵੀ ਨਾਲ ਤੇ ਕਿਸੇ ਸੱਜਣ ਨੇ ਪਵਾਉਣੀ ਹੋਵੇ ਤੇ ਨਵਾਲ ਧਵਾਲ ਕੇ ਪਵਾ ਦਾਂਗੇ।
ਨਵਾਲ ਧਵਾ ਕੇ ਜਿਹੜਾ ਚੰਗੀ ਤਰ੍ਹਾਂ ਫਿਰ ਪਾ ਦੇਣਗੇ ਤੁਹਾਨੂੰ ਅਜੇ ਤੇ ਹੁਣੇ ਫਿਰ ਜਿਸ ਤਰ੍ਹਾਂ ਪਿੱਛੇ ਆਈ ਆ ਬਿਲਕੁਲ ਉਸ ਤਰ੍ਹਾਂ ਹੀ ਆ।
ਹਾਂ, ਹਾਂਜੀ ਹਾਂਜੀ,
ਚਲਾ ਪੁੱਤ।
ਪਿਓਰ ਕੁਆਲਿਟੀ ਵਾਲੀ ਜੇ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ।
ਠੀਕ ਹੈ, ਲੈ ਜਾ ਬੰਦ ਹੋਈ ਨੂੰ।
ਲੈ ਜਾ ਅੰਦਰੇ ਲੈ ਜਾ। ਨਾ ਨਾ ਨਾ, ਅੰਦਰੇ ਲੈ ਜਾ ਇਹਨੂੰ, ਸੂਈ ਦੇ ਲਾਗੇ ਬੰਨ।
ਬਾਕੀ ਇਹ ਆ ਵੀ ਜਿਹਨੇ ਸੂਣ ਤੱਕਰ ਹੋਰ ਭਰ ਜਾਣਾ ਵਾ।
ਭਾਜੀ ਅਜੇ 4-5 ਦਿਨ ਗਾਂ ਖੜਦੀ ਜੀ ਤੇ ਠੰਡੀ ਸੀਲ ਬਹੁਤ ਜ਼ਿਆਦੀ
ਥਣ ਵੀ ਚੰਗਾ ਦੂਰ ਦੂਰ। ਹਾਂਜੀ। ਤੇ ਬਾਕੀ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ ਹਾਂ ਪੂਰੀ ਚੜਾਈ 'ਚ ਆ, ਵੱਡੀਆਂ ਗਾਵਾਂ 'ਚ ਆ ਜਿਹੜੀ ਇਹ ਵੀ।
ਹਾਂਜੀ ਬਸ ਆ 2-2.5 ਕਿਲੋ ਚੋ ਕੇ ਲਈ ਭਾਜੀ ਗਾਂ।
ਠੀਕ ਆ।
ਹੁਣ ਵੀ ਗੱਭਣ ਆਪਣੀ ਪੂਰੀ ਤਸੱਲੀ ਕੀਤੀ, ਲਾਮਾ ਕੋਈ ਨਹੀਂ ਕਿਸੇ ਨੂੰ ਆਪਣਾ ਜਿਹੜੀ ਗੱਲ ਕਰਨ ਵਾਲੀ।
ਅੱਛਾ, ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਮੁੱਲ 75,000 ਰੁਪਈਆ ਕਰਾਂਗੇ,
ਤੇ ਦੇਣੀ ਕਿੰਨੇ ਦੀ ਆਪਾਂ ਇਹ?
70,000 ਦੀ ਵੱਛੀ ਵੀਰ ਜੀ ਦੇਵਾਂਗੇ।
70 ਦੀ। ਚਲੋ ਛੋਟ ਛਾੜ ਮੌਕੇ ਤੇ ਹੋਰ ਕਰਦੇ।
ਛੋਟ ਛਾੜ ਮੌਕੇ ਤੇ ਕਰ ਦਾਂਗੇ। ਬਾਕੀ ਕਰਮ ਵਾਲੀ ਜੇ ਸੂਪੀ ਹੋਰ ਵਧੀਆ ਹੋ ਜਾਊਗਾ ਕੰਮ ਜਰਾ।
ਠੀਕ ਹੈ, ਠੀਕ ਆ।
ਹਾਂ ਚਵਾ ਕੇ ਭਾਜੀ ਜੋੜਾ ਹੀ ਵੇਖੋ ਕਿੱਦਾਂ ਦਾ ਜੀ, ਵੇਖੋ
ਤੇ ਆ ਜਿਹੜੀ ਆ ਸਾਰੀਆਂ ਹੀ ਅੱਜ ਜਿਹੜੀਆਂ ਵਾ ਇੱਕ ਤੋਂ ਇੱਕ ਹੀ ਆ, ਤੇ ਅਜੇ ਹੈ ਗੱਭਣਾ ਆ ਇਹ ਸਾਰੀਆਂ।
ਸਾਰੀਆਂ ਖੱਬੇ ਲੇਵੇ ਤੇ ਲਾਈ ਫਿਰਦੀਆਂ ਕਿ ਨਹੀਂ ਵੱਛੀਆਂ। ਗੱਬਣਾ ਆ ਵੀ ਵੱਛੀ ਗੱਭਣ ਆ, ਇਹ ਵੀ ਜਰਸੀ ਆ, ਇਹ ਬਲੈਕ ਜਰਸੀ ਆ।
ਠੀਕ ਆ,
ਤੇ ਵੱਛੀ ਇਹਨੇ ਵੀ ਭਾਜੀ 25-26 ਕਿਲੋ ਦੁੱਧ ਇਹਨੇ ਵੱਛੀ ਨੇ ਕੱਢਣਾ ਜਿਹੜੀ ਗੱਲ ਕਰਨ ਵਾਲੀ।
ਠੀਕ ਆ।
ਆ ਵੇਖੋ ਇਹ ਵੀ ਇਹਦੇ 5-6 ਦਿਨ ਨਹੀਂ ਸੂਣੀ।
ਤੋਰੋ ਹਾਂ ਇੱਕ ਵਾਰੀ ਨੂੰ, ਅਜੇ ਢਿੱਲਾਂ ਜਿਹੜੀਆਂ ਇਹਦੀਆਂ ਵੀ ਹੈਗੀਆਂ ਵਾ।
ਆ ਫੜ
ਜੇ ਉਹ ਵੀ ਕੋਈ 15-20 ਮਿੰਟ ਪਹਿਲਾਂ ਆਈ ਹੁੰਦੀ ਤੇ ਉਹਦੇ ਵੀ ਇਸ ਤਰ੍ਹਾਂ ਹੀ ਗਲ 'ਚ ਚੁੰਨੀਆਂ ਚੰਨੀਆਂ ਝੱਬੂ ਝੱਬੂ ਪਏ ਆ ਨਹੀਂ ਚੰਗੀ ਤਰ੍ਹਾਂ।
ਬਾਕੀ ਆ ਭਾਈ ਬਹੁਤ ਠੰਡੀ ਚੀਜ਼ ਹੈ ਜੀ।
ਗਾਵਾਂ ਸਾਰੀਆਂ ਭਾਜੀ ਕੋਈ ਵੀ ਲੈ ਲਓ,
ਥਾਣ ਇਹਦੇ ਵੀ
ਥਾਣ ਵੀ ਓਕੇ ਹੀ,
ਸਾਰੀਆਂ ਸੀਲ ਆ।
ਦੇਖ ਸਕਦੇ ਜੇ।
ਬਾਕੀ ਇਹ ਵੀ ਸਭ ਓਕੇ ਹੀ।
ਚਲੋ ਲੈ ਜਾਓ ਫਿਰ।
ਚਲਾ।
ਅੱਜ ਇਹ ਆ ਵੀ ਮਾਲ ਸਾਰਾ ਹੀ ਜਿਹੜਾ ਗਰਮੀ ਵਾਲਾ ਵਾ।
ਮਾਲ ਸਾਰਾ ਗਰਮੀ ਵਾਲਾ ਭਾਜੀ।
ਤੇ ਅੱਜ ਇੱਕ ਤੋਕੜ ਗੱਭਣ ਮੱਝ ਵੀ ਤੁਹਾਨੂੰ ਦਿਖਾਉਣੀ ਆ ਚੰਗੇ ਦੁੱਧ ਵਾਲੀ, ਤਾਜੀ ਸੂਈ ਮੱਝ ਵੀ।
ਵੱਛੀਆਂ ਤੇ ਬਾਬੇ ਨਾਨਕ ਦੀ ਕਿਰਪਾ ਵਾ ਵੀ ਭਾਜੀ ਸ਼ੁਰੂ ਤੋਂ ਲੈਣ ਚੰਗੀ ਤੋਂ ਚੰਗੀ ਗਾਂ ਗਿੱਜੇ ਆ। ਬਾਕੀ ਅੱਗੋਂ ਚਲੋ ਮਹਾਰਾਜ ਦੀ ਨਿਗਾਹ ਸਵੱਲੀ ਚਾਹੀਦੀ, ਕੋਸ਼ਿਸ਼ ਹੁੰਦੀ ਆ ਵੀ ਚੰਗਾ ਹੀ ਲਈਏ ਤੇ ਚੰਗਾ ਹੀ ਗਾਂ ਦਈਏ ਕਿਸੇ ਵੀਰ ਭਰਾ ਨੂੰ।
ਠੀਕ ਆ। ਹਾਂਜੀ ਹਾਂਜੀ
ਤੇ ਇਹੋ ਜਿਹੀਆਂ ਵੱਛੀਆਂ ਜਿਹੜੀਆਂ ਕਿ ਨਹੀਂ ਦੁੱਧ ਪਾਉਣ ਵਾਲੀਆਂ ਵੱਛੀਆਂ ਕਮਾਈ ਵਾਲੀਆਂ ਆ।
ਹਾਂਜੀ ਹਾਂਜੀ।
ਹਾਂਜੀ, ਤੇ ਕਰਮਾਂ ਵਾਲੀਆਂ ਸੁੱਖ ਹੰਡਾਉਣੀਆਂ ਨੇ ਜਿੱਥੇ ਵੀ ਜਾਣ,
ਬਾਕੀ ਇਹ ਕਿ ਗਾਂ ਵੀ 200 ਵਿੱਚ 400 ਵਿੱਚ ਹੋ ਕੇ ਵਿਕਦੀਆਂ ਫੇਰ।
ਵਿਕਦੀਆਂ ਵਾ। ਬਾਕੀ ਕਈ ਸੱਜਣ ਦੇ ਅਸੀਂ ਆਪਣਾ ਦਿੱਤਾ ਮਾਲ ਹੀ, ਕਈ ਇਹਨਾਂ ਦੀ ਵਿਚਾਰ ਬਣ ਜਾਂਦੀ ਅਗਲੇ ਸੂਬੇ ਵੀ ਭਾਜੀ ਵੇਚਣਾ ਲੈ ਆਈਦਾ।
ਠੀਕ ਆ।
ਤੇ ਇਹ ਆ ਵੀ ਚੰਗਾ ਦਿੱਤਾ ਹੋਊਗਾ ਤੇ ਫੇਰ ਜਾ ਕੇ ਲੈ ਲਾਂਗੇ, ਤੇ ਜੇ ਮਾੜਾ ਦਿੱਤਾ ਹੋਊ ਤਾਂ ਕੀ ਲਵਾਂਗੇ ਕਿਸੇ ਕੋਲ, ਹੈ ਕਿ ਨਹੀਂ।
ਹਾਂਜੀ, ਤੇ ਇਹਦਾ ਮੁੱਲ ਫਿਰ?
ਇਹਦਾ ਭਾਜੀ ਵੱਛੀ ਦਾ ਮੁੱਲ ਕਰਾਉਣ ਨੂੰ ਭਾਵੇਂ 75,000 ਹੀ ਕਰ ਲਓ, 65,000 ਦੀ ਵੱਛੀ ਵੀਰ ਜੀ ਜੱਸ ਨੂੰ ਦੇਵਾਂਗੇ।
65,000 ਦੀ।
ਹਾਂ 65,000 ਛੋਟ ਛਾੜ ਮੌਕੇ ਤੇ ਕਰ ਦਾਂਗੇ।
ਚਲੋ ਬਾਕੀ ਛੋਟ ਛਾੜ ਮੌਕੇ ਤੇ।
ਆਹ ਵੱਛੀ ਵੀ ਵੀਰ ਜੀ ਸਾਰਿਆਂ ਦਾ ਬ੍ਰਾਂਡ ਹੀ ਜੇ ਵੀ, ਇਹ ਜੇ ਹਫਤਾ ਕੱਚੀ ਜੇ ਵੱਛੀ, ਪਰ ਇਹਦਾ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਅੱਛਾ, ਤੇ ਪਰ ਇਹਨੇ ਵੀ ਚੰਗੀ ਸੂਆ ਕਿੰਨਾ ਇਹਦਾ?
ਸੂਆ ਭਾਜੀ ਇਹਦਾ ਦੂਜਾ ਜੇ ਵੱਛੀ ਦਾ।
ਤੋਰੋ ਫਿਰ ਇਹਨਾਂ ਨੂੰ। ਇਹ ਕਿੰਨੇ ਕੁ ਦੁੱਧ ਵਾਲੀ ਉਤਰਾ?
ਇਹ ਵੀ ਭਾਜੀ 25-26 ਲੀਟਰ ਵਾਲੀ ਵੱਛੀ ਜੇ, ਇਹਨੇ 20 ਕਿਲੋ ਦੁੱਧ ਇਸ ਵੱਛੀ ਨੇ ਚਵਾਇਆ ਜੇ ਆਪ।
ਠੀਕ ਹੈ, ਠੀਕ ਆ,
ਹਾਂ ਇਹ ਵੀ ਗੱਭਣ ਜੇ। ਬਾਕੀ ਆਪਣੇ ਆਪਣੇ ਵੀ ਜੀ ਫਾਰਮ ਦੇ ਉੱਤੇ ਇਹ ਆ ਵੀ ਗਾਵਾਂ ਅਸੀਂ ਲੈਨੇ ਜ਼ਿਆਦੀਆਂ ਗੱਭਣਾਂ ਹੀ ਆ।
ਠੀਕ ਆ।
ਜਿਹੜੀ ਆਪਣੇ ਘਰੇ ਗਾਂ ਆ ਕੇ ਸੂਬੇ ਦਾ ਸਾਨੂੰ ਪਤਾ ਹੁੰਦਾ ਵਾ ਵੀ ਇਹਨੇ ਜੇਰ ਪਾਈ ਆ, ਸਾਡੇ ਕੋਲ ਸੂਈ ਇੰਨੀ, ਸਾਰੀ ਅਸੀਂ ਡਿਟੇਲ ਰੱਖਦੇ ਆ।
ਆ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ। ਬਾਕੀ ਬਿਲਕੁਲ ਫਿਕਸ ਹਵਾਨਾ ਜਿਹੜਾ ਇਹਦਾ ਵੀ ਤਿਆਰ ਹੋਣ ਡਿਆ ਵਾ, ਦਿਨ ਅਜੇ ਇਹਨੇ ਲੈ ਜਾਣੇ ਆ, ਚੰਗੀ ਭਰਨਾ ਵਾ ਇਹਨੇ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਬੜਾ ਪਿਆਰਾ ਵਾ। ਲੈ ਜਾਓ ਵੀਰ ਜੀ।
ਆਹ ਦੇਖ ਸਕਦੇ ਦੂਰ ਦੂਰ ਜਿਹੜਾ ਥਣ ਆ ਤੇ ਚੰਗੇ ਗੈਪ ਤੇ ਥਣ ਆ। ਕੱਦ ਕਾਠ ਤੇ ਚਲੋ ਸਾਰੀਆਂ ਦੇ ਹੀ ਚੰਗੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਭਾਜੀ ਇਹ ਵੱਛੀ ਦਾ ਮੁੱਲ ਕਰਾਉਣ ਨੂੰ ਭਾਵੇਂ 85,000 ਕਰਾ ਲਈਏ, 80 ਕਰ ਲਈਏ ਨਾ, ਤਾਂ ਵੀ ਥੋੜਾ 75,000 ਦੀ ਵੀ ਵੱਛੀ ਦੇਵਾਂਗੇ।
ਹਾਂਜੀ, 75 ਦੀ ਦੇ ਦੋਗੇ। ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂ, ਛੋਟ ਕਰ ਦਾਂਗੇ।
ਤੇ ਆ ਵੀ ਗੱਭਣੀ ਆ ਹਨਾ।
ਇਹ ਵੀ ਜਰਸੀ ਜੇ ਭਾਜੀ, ਇਹ ਸ਼ਹਿਰ ਤੇ ਜਰਸੀ ਕੀ ਵੇਖੇ ਜੇ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਵਾਲੀ ਵੱਛੀ ਜੇ ਪਹਿਲਣ ਤੇ।
ਠੀਕ ਆ, ਠੀਕ ਹੈ। ਅੱਛਾ, ਪਹਿਲਾ ਸੂਆ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ ਪਹਿਲਣ ਵੱਛੀ 17-18 ਕਿਲੋ ਚਵਾਊਗੀ।
ਚਲੋ ਤੋਰ ਦੋ ਫਿਰ ਇਹਨੂੰ।
ਦਵਾ ਉੱਪਰ। ਇਹ ਜੇ ਭਾਜੀ ਇੱਕ ਹਫ਼ਤਾ ਕੱਚੀ ਜੀ।
ਠੀਕ ਹੈ ਜੀ। ਇੱਕ ਹਫ਼ਤਾ ਜੇ ਖੜਦੀ ਆ ਤੇ ਥਣ ਬਾਕੀ ਇਹਦਾ ਹੁਣ ਤੋਂ ਹੀ ਹੱਥ ਚ ਆਉਣ ਵਾਲਾ ਹੋ ਗਿਆ ਵਾ।
ਹਾਂਜੀ, ਥਣ ਥੁਣ ਬਹੁਤ ਵਧੀਆ ਵੀਰ ਜੀ ਇਹਦਾ।
ਆਹ ਦੇਖ ਸਕਦੇ ਜੀ। ਲੈ ਜਾਓ ਵੀਰ ਜੀ, ਲੈ ਜਾਓ। ਚਿਹਰੇ ਦੀ ਇਹ ਵੀ ਬੜੀ ਸੋਹਣੀ ਆ ਤੇ ਸਾਂਭੀ ਸੰਭੀ ਵੀ ਚੰਗੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਭਾਜੀ ਇਹਦਾ ਵੀ ਮੁੱਲ ਬਿਲਕੁਲ ਜਾਇਜ਼ ਹੀ ਜੀ, ਲੈਣ ਦੇਣ ਇਹਦਾ ਕਰਾਂਗੇ।
ਕਿੰਨਾ ਕੁ?
ਮੁੱਲ ਕਰਾਉਣ ਨੂੰ ਭਾਵੇਂ 55,000 ਕਰ ਲਓ ਤਾਂ ਵੀ ਥੋੜਾ, ਵੱਛੀ ਨੇ ਬਾਨਾ ਮੁੰਨਾ ਬੜਾ ਆ।
ਹਾਂਜੀ,
ਵੱਛੀ ਵੀਰ ਜੀ ਦੇਵਾਂਗੇ 46,000 ਦੀ, 1000 ਰੁਪਇਆ ਭਰਾਵਾਂ ਨੂੰ ਛੋੜ ਕਰਾਂਗੇ, ਪੂਰੇ 45,000 ਦੀ ਵੱਛ ਦੇਵਾਂਗੇ।
46,000 ਦੀ, 45 ਦੀ। ਬਾਕੀ ਇਹ ਆ ਵੀ ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ ਵਾ, ਇੱਕ ਵਾਰੀ ਚਲੋ ਫੋਨ ਜ਼ਰੂਰ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਬਸ ਫੋਨ ਜ਼ਰੂਰ ਲਾਵੇ, ਬਾਕੀ ਸੌਦਾ ਹੋ ਜੇ, ਜੇ ਵੀਰ ਭਰਾ ਕੋਈ ਇੱਥੇ ਆ ਕੇ ਪਾਸ ਕਰ ਲੇ, ਆਪਣੀ ਤਸੱਲੀ ਕਰ ਲੇ।
ਹਾਂਜੀ ਹਾਂਜੀ,
ਜੇ ਸਿੱਧੀਆਂ ਇਦਾਂ ਮੰਗਾਉਣੀ ਹੋਵੇ ਕਿਸੇ ਨੇ ਗੱਡੀ ਤੋਂ ਉੱਤਰਦੀ ਗਾਂ ਪਾਸ ਕਰ ਲੇ, ਬਸ ਚੰਗੀ ਲੱਗੇ ਰੱਖ ਲੇ, ਨਾ ਚੰਗੀ ਲੱਗੇ ਗੱਡੀ 'ਚ ਫਿਰ ਵਾਪਸ ਘੱਲ ਦੇ।
ਉੱਥੇ ਡਰਾਈਵਰ ਦੇ ਹੁੰਦੇ ਹੁੰਦਿਆਂ ਪਾਸ ਕਰ ਲੇ। ਹਾਂਜੀ
ਇਹ ਗੱਭਣਾ ਆ, ਹੋ ਸਕਦਾ ਇਹ ਸੂ ਵੀ ਪੈਣ, ਇੱਕ ਦੋ ਗਾਂ ਵਿੱਚੋਂ ਸੂ ਵੀ ਪਵੇ ਹਨਾ।
ਹਾਂਜੀ ਹਾਂਜੀ,
ਉਹਦੀ ਆਪਾਂ ਫਿਰ ਡਿਟੇਲ ਜਿਹੜੀ ਆ ਕੋਈ WhatsApp ਤੇ ਭੇਜ ਦਾਂਗੇ ਆਪਾਂ ਸਾਰੀ ਜਿਹੜੀ ਵੀ ਗੱਲ।
ਠੀਕ ਹੈ ਜੀ, ਠੀਕ ਹੈ।
ਹਾਂ, ਜਿਹੜੇ ਵੀਰ ਭਰਾ ਲੈਣੀ ਹੋਵੇ।
ਤੇ ਬਾਕੀ ਜਿਹੜੀ ਆ,
ਇਹ ਮੱਝ ਭਾਜੀ ਤੀਜਾ ਸੂਆ ਜੇ ਤੇ ਬਹੁਤ ਜ਼ਿਆਦਾ ਚੰਗੀ ਮੱਝ, ਮੱਝ ਕੋਈ ਬੌਲਾ 10 ਤੋਂ 11 ਕਿਲੋ ਤਿਆਰ ਜੀ।
ਠੀਕ ਆ, ਹਵਾਨੇ ਦੇ ਨਾੜਾਂ ਵੀ ਇਹਦੀਆਂ ਆਪਾਂ ਚੰਗੀਆਂ ਦੇਖ ਸਕਦੇ। ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੇ ਭਾਈ ਸੂਈ ਨੂੰ, 15 ਕਿਲੋ ਭਾਈ ਮੈਂ ਦੁੱਧ ਚਵਾਊਗੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ? ਤੋਰੋ ਫਿਰ ਇਹਨੂੰ। ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਜਿਹਾ ਜਿਹੜੀ ਇਹ ਵੀ।
ਇਹ ਤਾਂ ਹਾਂ
ਥੱਲਿਆਂ ਬੜੀ ਸਫਾਈ ਜਿਹਾ ਜਿੰਨੀ ਵੀ ਹੈਗੀ ਆ। ਤੇ ਬੱਚਾ ਕੀ ਇਹਦੇ ਮਗਰ?
ਕੱਟਾ ਜੇ ਭਾਈ ਮਗਰ।
ਇਹਦੇ ਮਗਰ ਕੱਟਾ ਹੈ ਜਿਹੜਾ ਬੱਚਾ ਉਹਦਾ ਪਿੰਜਰੇ 'ਚ ਹੀ ਆ। ਚਲੋ ਲੈ ਜਾਓ ਫਿਰ।
ਬਹੁਤ ਭਾਜੀ ਚੰਗੀ ਝੋਟੀ ਆ, ਬਰੀਕ ਝੋਟੀ ਆ।
ਹਾਂਜੀ ਹਾਂਜੀ,
ਪਾਣੀ ਪੀ ਲੈਂਦੇ।
ਇਹ ਚੋਈ ਚੋਈ ਤੇ ਇੰਨੀ ਪੋਲੀ, ਭਾਵੇਂ ਛੋਟਾ ਬੱਚਾ ਬਹਿ ਕੇ ਚੋਲਿਆ ਆਖੋ, ਮੁਲਾਇਮ ਕਿੰਨੀ ਝੋਟੀ।
ਤੇ ਠੀਕ ਆ।
ਹਾਂ, ਬਹੁਤ ਚੰਗੀ ਝੋਟੀ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਕਰਾਉਣ ਨੂੰ ਭਾਵੇਂ 1.15 ਵੀ ਕਰ ਲਈਏ ਨਾ, ਝੋਟੀ 1,05,000 ਦੀ ਦਵਾਂਗੇ, ਪੰਜ ਛੋਟ ਹੋਊ, ਲੱਖ ਦੀ ਮਹੀਂ ਦੇ, ਪੂਰੇ ਲੱਖ।
ਹਾਂਜੀ। ਅੱਛਾ, ਪੂਰੇ ਲੱਖ ਦੀ। ਠੀਕ ਹੈ ਜੀ।
ਹਾਂਜੀ।
ਤੇ ਇੱਕ ਆ ਜਿਹੜੀ ਝੋਟੀ ਹੁਣ ਬੜੇ ਕਮਾਲ ਦੀ।
ਇਹ ਝੋਟੀ ਭਾਜੀ 20 ਕਿਲੋ ਦੁੱਧ ਮਹੀਨੇ ਚ ਆਇਆ ਜੀ ਸੱਜਰ ਨੇ।
ਸੱਜਰ ਨੇ। ਠੀਕ ਆ।
ਇਹ ਬਹੁਤ ਜ਼ਿਆਦਾ ਚੰਗੀ ਝੋਟੀ ਆ। ਹੁਣ ਤੇ ਮਤਲਬ ਇਹ 6 ਮਹੀਨਿਆਂ ਦੀ ਗੱਭਣ ਝੋਟੀ ਹੈ।
ਠੀਕ ਆ।
6 ਮਹੀਨਿਆਂ ਦੀ ਗੱਭਣ ਜੇ, ਤੇ ਹੁਣ ਅਸੀਂ ਇਹ ਆ ਵੀ ਆਪ ਡਰਾਈ ਕਰਨ ਦੇ ਝੋਟੀ ਨੂੰ, ਛੱਡਣ ਦੇ ਦੁੱਧ ਤੋਂ ਵੀ ਚੰਗੀ ਸਾਂਭੀ ਜਾਵੇ।
ਅੱਛਾ।
ਮਹੀਨੇ ਦੇ ਮਗਰ ਰਹਿ ਗਏ ਆ ਚਾਰ ਤਿੰਨ ਹੀ ਤਕਰੀਬਨ ਇਹ ਮਹੀਨਾ ਪਹਿਲਾਂ ਮਹੀਂ ਵਿਕਣ ਲੱਗ ਪੈਂਦੀ ਹੈ ਤੇ ਇਹਨੂੰ ਦੋ ਤਿੰਨ ਵਿਕ ਵੀ ਜਾਊ ਤਾਂ ਵੀ ਠੀਕ ਹੈ, ਨਾ ਵਿਕੂ ਅਸੀਂ ਚੋਈ ਮਹੀਂ ਹੈ।
ਠੀਕ ਆ। ਹਾਂਜੀ ਹਾਂਜੀ। ਠੀਕ ਆ।
ਇਹ ਆ ਵੀ ਜਿਹੜੇ ਵੀਰ ਭਰਾ ਨੂੰ ਕਿਸੇ ਵੇਲੇ ਨਹੀਂ ਮਹੀਂ ਲਈ ਜਾਂਦੀ ਇੰਨੇ ਦੁੱਧ ਵਾਲੀ, ਉਹ ਤੋਕੜ ਲੈ ਕੇ ਤੇ ਆਪਣਾ ਸ਼ੌਂਕ ਪੂਰਾ ਕਰ ਸਕਦਾ, ਇੱਕ ਨਾਮ ਬਣਾ ਦਿੰਦੀ ਇਦਾਂ ਦੀ ਮਹੀਂ।
ਹਾਂਜੀ। ਇਹ ਆ ਵੀ ਚਲੋ ਹੁਣ ਆਸ ਆ ਬਸ ਹੋਰ ਥੋੜਾ ਚਿਰ ਸਾਂਭਣੀ ਪੈਣੀ ਆ।
ਹਾਂ, ਬਾਕੀ ਇਹ ਵੀ ਜਿਹਨੇ ਵੀਰ ਭਰਾ ਨੇ ਲੈਣੀ ਆ, ਆਪਣਾ ਡਾਕਟਰ ਲੈ ਕੇ ਚੈੱਕ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਤੇ ਹੁਣ ਤੇ ਅੱਧ ਜੀ ਹੋਊਗਾ ਰੇਟ ਇਹਦਾ ਤੇ।
ਹੁਣ ਤੇ ਅੱਧ ਚ ਰੇਟ ਹੈ ਭਾਜੀ ਇਹਦਾ।
ਦੁੱਧ ਉਤਰਾ ਦਿੰਦੀ ਆ ਹੁਣ?
ਭਾਜੀ ਦੁੱਧ ਦਿੰਦੀ ਆ, ਅਸੀਂ ਇੱਕ ਟਾਈਮ ਕਰਦੀ ਦੁੱਧ ਤੋਂ, ਇੱਕ ਟਾਈਮ ਕਰਕੇ ਥੋੜੇ ਦਿਨਾਂ ਤੱਕ ਉਹ ਵੀ ਅਸੀਂ ਸੁਕਾ ਦੇਣਾ ਹੈ, ਕਿਉਂਕਿ ਮਹੀਂ ਬਣਾਉਣੀ ਹੈ ਕਰੀ ਨਾਮੀ ਮਹੀਂ ਕੇ।
ਅੱਛਾ, ਇੱਕੋ ਟਾਈਮ ਹੀ ਚੋਂਦੇ ਜੀ। ਠੀਕ ਆ।
ਬਾਕੀ ਸੂੰਦੀ ਬੜੇ ਸੀਜ਼ਨ 'ਚ ਆ।
ਠੀਕ ਆ।
ਅੱਜ ਤੋਂ 4 ਮਹੀਨਿਆਂ ਦਾ ਤੁਸੀਂ ਹਿਸਾਬ ਕਰ ਲਓ ਕਿ ਉਦੋਂ ਅੱਗ ਵਰਦੀ ਚ ਸੂਣੀ ਹੈ, ਦੀਵਾਲੀ ਲੱਗੇ ਸੂਣੀ ਹੈ।
ਦੀਵਾਲੀ ਦੇ ਲਾਗੇ ਸੂਣਾ ਕਿੰਨੇ ਜਾ ਕੇ।
ਗਾਈਆਂ ਵਾਂਗੂ ਭਾਜੀ ਲੇਵਾ ਲਾਉਂਦੀ ਝੋਟੀ ਏ,
ਬਾਕੀ ਪੂਰੀ ਜਵਾਨ ਝੋਟੀ ਆ। ਆਹ ਦੇਖ ਸਕਦੇ ਜੀ। ਬਾਕੀ ਚੰਗੇ ਪਸ਼ੂ ਦੀ ਖਲੋਣੀ ਦੱਸ ਦਿੰਦੀ ਆ।
ਪਿਓਰ ਹਰਿਆਣੇ ਦੀ।
ਲੈ ਜਾ। ਬਾਕੀ ਵੇਖਣ ਵਾਲੇ ਵੀਰ ਜਿਹੜੇ ਸੂਝਵਾਨ ਆ, ਉਹਨਾਂ ਆਪੇ ਜਿਹੜਾ ਪਛਾਣ ਲੈਣਾ ਵਾ।
ਬਸ ਬਸ, ਹਰਿਆਣੇ ਦੀ ਝੋਟੀ ਹੈ, ਬਰੀਕ ਬੜੀ ਹੈ, ਸਾਰੇ ਗੱਲੋਂ ਚੰਗੀ, ਕਿਸੇ ਬੰਨੇ ਕੋਈ ਝੋਟੀ ਖੁੰਜੀ ਕੇ,
ਪੂਰੀ ਜਵਾਨ ਝੋਟੀ ਆ, ਚੰਗੇ ਕੱਦ ਕਾਠ 'ਚ ਆ, ਥੱਲਿਆਂ ਵੀ ਚੰਗੀ ਆ ਜਿਹੜੀ। ਨੀਕ ਮੇਨ ਵੀ ਜੇ ਆਪਾਂ ਵੇਖੀਏ, ਥਣਾਂ ਦਾ ਸਾਈਜ਼ ਗੈਪ ਵੀ ਜੇ ਵੇਖੀਏ।
ਬਹੁਤ ਜ਼ਿਆਦਾ ਚੰਗੀ।
ਠੀਕ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਭਾਜੀ ਮੁੱਲ ਕਰਾਉਣਾ ਮੈਂ ਲੱਖ ਹੀ ਕਰ ਲਈਏ ਇਹਦਾ ਵੀ, 85,000 ਦੀ ਭਾਜੀ ਜੱਸ ਨੂੰ ਝੋਟੀ ਦੇਵਾਂਗੇ।
ਹਾਂਜੀ। 85,000 ਦੀ।
ਹਾਂ, ਛੋੜ ਮੌਕੇ ਤੇ ਕਰ ਦਾਂਗੇ ਮਾਨਤਾਨ ਭਰਾਵਾਂ ਦਾ।
ਬਾਕੀ ਛੋੜ ਮੌਕੇ ਤੇ ਹੋਰ ਕੋਈ? ਠੀਕ ਹੈ।
ਬਾਕੀ ਜਿਹੜੇ ਵੀਰ ਭਰਾ ਨੇ ਇਦਾਂ ਮੰਗਾਉਣੀ ਹੋਵੇ ਹਨਾ ਗੱਡੀ ਦੇ ਤੇ ਮੰਗਾ ਕੇ ਆਪਣਾ ਮਤਲਬ ਡਾਕਟਰ ਨੂੰ ਸੱਦ ਕੇ ਤੇ ਚੈੱਕ ਕਰਾ ਲੇ, ਥਣ ਪਾਸ ਕਰ ਲੇ, ਦੋਵੇਂ ਚੀਜ਼ਾਂ ਚੈੱਕ ਕਰ ਲੇ।
ਹਾਂਜੀ ਹਾਂਜੀ। ਚੈੱਕ ਤੇ ਥਣ ਵੀ ਪਾਸ ਕਰ ਲੈ ਚਾਹੇ। ਠੀਕ ਹੈ।
ਬਾਕੀ ਦੁੱਧ ਦੀ ਗਾਰੰਟੀ ਕੋਈ ਨਹੀਂ ਹੁੰਦੀ ਇਹ ਮਹੀਂ ਦੀ ਤੋਕੜ ਦੀ ਹਨਾ। ਅਸੀਂ ਘਟਾਉਣ ਡੇ ਦੁੱਧ 6-7 ਕਿਲੋ ਹੈਗਾ, ਅਸੀਂ ਘਟਾਉਣ ਡੇ, ਮਹੀਂ ਛੱਡਣ ਡੇ ਆ।
ਹਾਂਜੀ ਹਾਂਜੀ। ਠੀਕ ਹੈ।
ਸਾਨੂੰ ਇਹ ਵੀ ਨਾ ਵੀ ਤੰਗ ਟੈਨਸ਼ਨ ਨਹੀਂ ਹੈਗੀ, ਸਾਂਭ ਲਾਂਗੇ ਵੀ ਆਪਾਂ ਮਹੀਂ ਆਪਣੇ ਕੋਲੋਂ ਦਿੱਤੀ, ਚੋ ਕੇ ਦਿੱਤੀ ਆ।
ਕਿ ਸਾਂਭ ਲੋਗੇ ਤੁਸੀਂ? ਠੀਕ ਹੈ।
ਤੇ ਜੇ ਇੱਥੇ ਕਿਸੇ ਵੀਰ ਭਰਾ ਨੇ ਆਉਣਾ ਵਾ, ਆਪਣਾ ਡਾਕਟਰ ਲੈ ਆਵੇ, ਆਪਣੀ ਤਸੱਲੀ ਕਰਾ ਕੇ ਲੈ ਕੇ ਜਾਵੇ।
ਠੀਕ ਹੈ ਜੀ।
ਕੋਈ ਵੀ ਆਪਾਂ ਜਦੋਂ ਵੇਚੀ ਦੇਣੀ ਚੈੱਕ ਕਰਾ ਕੇ ਉਦਾਂ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ, ਬਾਕੀ ਇਹੋ ਹੀ ਆ ਵੀ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਆਪਣਾ ਜਿੱਥੋਂ ਵੀ ਮਾਲ ਲੈਂਦੇ ਪੂਰੀ ਨੱਕ ਪਰਖ ਕਰਿਆ ਕਰੋ, ਤਸੱਲੀ ਕਰਕੇ ਮਾਲ ਲਿਆ ਕਰੋ, ਕਾਹਲੀ ਨਾ ਕਰਿਆ ਕਰੋ।
ਤੇ ਬਾਕੀ ਬਹੁਤ ਬਹੁਤ ਧੰਨਵਾਦ ਵੀਰ ਜੀ ਫਿਰ। ਤਸੱਲੀ ਕਰ।
ਇਹ ਕਿਉਂਕਿ ਸਾਹ ਵਾਲੀ ਚੀਜ਼ ਹੈ, ਇਹਦਾ ਯਕੀਨ ਕੋਈ ਨਹੀਂ, ਬੰਦੇ ਦਾ ਯਕੀਨ ਨਹੀਂ ਸਾਹ ਵਾਲੇ ਹਨਾ।
ਠੀਕ ਹੈ ਜੀ। ਹਾਂਜੀ
ਤੇ ਇਹ ਵਪਾਰ ਜਿਹੜਾ ਇਹ ਵਾਹਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਹੱਥ ਵੱਸ ਆ, ਇਹਦੇ ਵਿੱਚ ਕੋਈ ਸੂਰਮਾ ਨਹੀਂ ਹੈ ਕਿ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿੰਨੇ ਵੀਰ ਭਰਾ ਵਪਾਰੀ ਆ ਉਹ ਵੀ ਮੁੱਲ ਲਿਆਉਂਦੇ ਆ ਸਾਰੇ, ਏਦਾਂ ਹੀ ਚਲੋ ਆਪਣਾ ਰੋਟੀ ਪਾਣੀ ਵਾਸਤੇ ਤੁਰਿਆ ਫਿਰਦਾ ਬੰਦਾ ਹਨਾ।
ਠੀਕ ਹੈ ਜੀ।
ਤੇ ਜਿਹਨੇ ਲੈਣੀ ਆ ਉਹਨੇ ਵੀ ਮਿਹਨਤ ਕਰਨ ਵਾਸਤੇ ਲੈਣੀ ਹੈ, ਪੈਸਾ ਕਮਾਉਣ ਵਾਸਤੇ।
ਹਾਂਜੀ ਹਾਂਜੀ।
ਤੇ ਪੂਰੀ ਤਸੱਲੀ ਕਰਿਆ ਕਰੋ ਕਦੋਂ ਵੀ ਮਾਲ ਲੈਣਾ। ਹਾਂਜੀ, ਠੀਕ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।